ਕੋਈ ਬੇਟੇ ਦੇ ਮਨ 'ਚ ਇਦਾਂ ਦੀ ਕੋਈ ਗੱਲ ਆਈ ਜੀ, ਜਿੱਦ ਪੈ ਗਿਆ ਜੀ ਕਿ ਪਾਪਾ, ਮੈਂ ਟਿਕਟਸ ਲੈਣੀ ਹੈ, ਲੈਣੀ ਹੈ ਜੀ। ਇਹਨੂੰ ਟਿਕਟਸ ਲੈ ਕੇ ਦਿੱਤੀਆਂ ਜੀ, ਤਾਂ ਉਹ ਕਾਊਂਟਰ ਤੇ ਗਏ ਆਪਾਂ, ਲਾਸਟ ਪੰਜ ਟਿਕਟ ਸੀਗੀਆਂ ਜੀ, ਤੇ ਇਹਨੇ ਜਦੋਂ ਟਿਕਟਸ ਫੜੀਆਂ ਤੇ ਕਹਿੰਦਾ, ਪਾਪਾ, ਮੈਂ ਸਾਰੀਆਂ ਟਿਕਟਸ ਲੈਣੀਆਂ। ਮੈਂ ਇਹਨੂੰ ਕਿਹਾ, ਪੁੱਤ, ਤੂੰ ਜਿਹੜੀਆਂ ਇੱਕ ਦੋ ਲੈਣੀਆਂ ਉਹ ਪਸੰਦ ਕਰ ਲੈ ਆਪਣੇ ਹਿਸਾਬ ਨਾਲ। ਕਹਿੰਦਾ, ਨਹੀਂ ਪਾਪਾ, ਮੈਂ ਪੰਜੇ ਲੈਣੀਆਂ ਜੀ। ਇਹਨੇ ਉਹ ਟਿਕਟਸ ਲਈਆਂ ਜੀ। ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ।
ਆਪਣੇ ਪੁੱਤ ਕਰਕੇ ਬੰਦਾ ਰਾਤੋਂ ਰਾਤ ਬਣਿਆ ਕਰੋੜਪਤੀ। ਤੁਹਾਨੂੰ ਦੱਸਦੇ ਕਿ ਖਬਰ ਹੁਸ਼ਿਆਰਪੁਰ ਦੀ ਹੈ, ਜਿੱਥੇ ਇੱਕ ਬੰਦਾ ਕਰੋੜਪਤੀ ਬਣਿਆ ਹੈ ਰਾਤੋਂ ਰਾਤ। ਉਸ ਦੀ ਲੋਟਰੀ ਲੱਗੀ ਹੈ 1 ਕਰੋੜ ਦੀ। ਤੁਹਾਨੂੰ ਦੱਸਦੇ ਕਿ ਇਸ ਬੰਦੇ ਦੇ ਵੱਲੋਂ ਇਸ ਕਰਕੇ ਇਹ ਲੋਟਰੀ ਟਿਕਟ ਖਰੀਦੀ ਗਈ ਸੀ, ਕਿਉਂਕਿ ਉਸ ਦੇ ਪੁੱਤ ਵੱਲੋਂ ਜਿੱਦ ਕੀਤੀ ਜਾ ਰਹੀ ਸੀ ਕਿ ਲੋਟਰੀ ਟਿਕਟ ਖਰੀਦਣੀ ਹੈ, ਤਾਂ ਉਸਨੇ ਫਿਰ ਪੁੱਤ ਦੀ ਜਿੱਦ ਕਰਕੇ ਪੰਜ ਲੋਟਰੀ ਟਿਕਟਾਂ ਖਰੀਦ ਲਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਲੋਟਰੀ ਉਸ ਨੂੰ ਨਿਕਲ ਗਈ ਤੇ ਰਾਤੋਂ ਰਾਤ ਉਹ ਕਰੋੜਪਤੀ ਬਣ ਗਿਆ ਹੈ। ਪੂਰੇ ਪਰਿਵਾਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ ਕਿ ਰਾਤੋਂ ਰਾਤ ਇਹ ਪਰਿਵਾਰ ਕਰੋੜਪਤੀ ਬਣ ਗਿਆ ਹੈ। ਉਸ ਦੇ ਪੁੱਤ ਦੇ ਵੱਲੋਂ ਜਿੱਦ ਕੀਤੀ ਗਈ ਸੀ ਲੋਟਰੀ ਟਿਕਟ ਖਰੀਦਣ ਦੇ ਲਈ, ਤਾਂ ਜਿਸ ਤੋਂ ਬਾਅਦ ਪਿਤਾ ਨੇ ਪੰਜ ਦੀਆਂ ਪੰਜੇ ਟਿਕਟਾਂ ਜਿਹੜੀਆਂ ਬਚੀਆਂ ਸੀ ਉਹ ਖਰੀਦ ਲਈਆਂ, ਤਾਂ ਜਿਨ੍ਹਾਂ ਦੇ ਵਿੱਚੋਂ ਅੱਜ ਉਹ ਕਰੋੜਪਤੀ ਬਣ ਗਿਆ। ਇੱਕ ਲੋਟਰੀ ਨਿਕਲ ਆਈ ਹੈ ਉਸ ਦੀ।
ਕੋਈ ਬੇਟੇ ਦੇ ਮਨ 'ਚ ਇਦਾਂ ਦੀ ਕੋਈ ਗੱਲ ਆਈ ਜੀ, ਤੇ ਉਹ ਜਿੱਦ ਪੈ ਗਿਆ ਜੀ ਕਿ ਪਾਪਾ, ਮੈਂ ਟਿਕਟਸ ਲੈਣੀ ਹੈ, ਲੈਣੀ ਹੈ ਜੀ। ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਜੀ, ਤਾਂ ਉਹ ਕਾਊਂਟਰ ਤੇ ਗਏ ਆਪਾਂ, ਲਾਸਟ ਪੰਜ ਟਿਕਟ ਸੀਗੀਆਂ ਜੀ, ਤੇ ਇਹਨੇ ਜਦੋਂ ਟਿਕਟਸ ਫੜੀਆਂ ਤੇ ਕਹਿੰਦਾ, ਪਾਪਾ, ਮੈਂ ਸਾਰੀਆਂ ਟਿਕਟਸ ਲੈਣੀਆਂ। ਮੈਂ ਇਹਨੂੰ ਕਿਹਾ, ਪੁੱਤ, ਤੂੰ ਜਿਹੜੀਆਂ ਇੱਕ ਦੋ ਲੈਣੀਆਂ ਉਹ ਪਸੰਦ ਕਰ ਲੈ ਆਪਣੇ ਹਿਸਾਬ ਨਾਲ ਤੇ ਤੂੰ ਲੈ ਲਾ। ਤੇ ਕਹਿੰਦਾ, ਨਹੀਂ ਪਾਪਾ, ਮੈਂ ਪੰਜੇ ਲੈਣੀਆਂ ਜੀ। ਤੇ ਚਲੋ, ਜਿੱਦਾਂ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ, ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ, ਤੇ ਇਹਨੇ ਉਹ ਟਿਕਟਸ ਲਈਆਂ ਜੀ, ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ। ਹਾਂਜੀ।
ਨਹੀਂ, ਕਿਵੇਂ ਸਬੱਬ ਬਣਿਆ ਹੈ, ਬੱਚੇ ਦੇ ਦਿਮਾਗ 'ਚ ਆਇਆ? ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲਈਆਂ ਗਈਆਂ।
ਵੀਰ ਜੀ, ਮੈਂ ਬੇਸਿਕਲੀ ਕੋਈ ਫੈਮਿਲੀ ਦੇ ਪਰਪਸ ਲਈ ਗਿਆ ਸੀਗਾ ਉੱਥੇ। ਕੋਈ ਥੋੜੀ ਜੀ ਪ੍ਰੋਬਲਮ ਹੋ ਗਈ ਸੀ, ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ। ਤੇ ਮੈਂ ਤਾਂ ਆਪਣੇ ਵਰਕ ਤੇ ਸੀਗਾ ਜੀ, ਤੇ ਮੈਨੂੰ ਇਦਾਂ ਦਾ ਕੋਈ ਸੋਚ ਵੀ ਨਹੀਂ ਸੀਗੀ ਕਿ ਅਸੀਂ ਜਾਣਾ ਜੀ। ਤੇ ਮੈਨੂੰ ਘਰੋਂ ਫੋਨ ਆਇਆ ਕਿ ਇਦਾਂ ਦਾ ਨਾ ਜੀ, ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਜੀ ਹੁਣੇ। ਤੇ ਆਪਾਂ ਜਦੋਂ ਨਿਕਲੇ ਆ ਜੀ, ਤੇ ਮੈਂ ਬੇਟੇ ਨੂੰ ਸਕੂਲੋਂ ਪਿਕ ਕੀਤਾ। ਸਮਾਂ ਮੈਂ ਇਹਨੂੰ 1 ਘੰਟਾ ਪਹਿਲਾਂ ਉੱਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ, ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ। ਤੇ ਅਸੀਂ ਗਏ ਉੱਥੇ ਜੀ, ਤੇ ਮਤਲਬ ਆਹ ਸਭ ਕੁਝ ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ, ਤੇ ਇਹ ਪਰਮਾਤਮਾ ਦੀ ਬਖਸ਼ਿਸ਼ ਹੈ ਜੀ, ਜਿੱਦਾਂ ਸਾਨੂੰ ਉਹਨੇ ਬਖਸ਼ਿਆ ਜੀ ਇਸ ਚੀਜ਼ ਨੂੰ ਜੀ। ਹਾਂਜੀ, ਪਲੱਸ ਇਹਦੀ ਕਿਸਮਤ ਹੈ ਜੀ, ਜਿਹੜੀ ਸਾਨੂੰ ਉੱਥੇ ਤੱਕਰ ਲੈ ਕੇ ਗਈ ਹੈ ਜੀ। ਦੇਖੋ ਵੀਰ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਇਹ ਪਰਮਾਤਮਾ ਦੀ ਦੇਣ ਹੈ ਜੀ। ਪਰਮਾਤਮਾ ਕਿੱਦਾਂ, ਭਾਵੇਂ ਉਹ ਕੁੜੀ ਹੋਵੇ, ਭਾਵੇਂ ਉਹ ਮੁੰਡਾ ਹੋਵੇ ਜੀ, ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ। ਤੇ ਜਿਹੜਾ ਕਹਿ ਲਓ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ 'ਚ ਭੇਜਦਾ ਹੈ ਜੀ, ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ, ਭਾਵੇਂ ਉਹ ਕੁੜੀ ਹੋਵੇ, ਭਾਵੇਂ ਮੁੰਡਾ ਹੋਵੇ। ਤੇ ਜਿਹੜੇ ਬੱਚੇ ਆ, ਉਹ ਸਾਰੇ ਇੱਕ ਬਰਾਬਰ ਹੈ ਜੀ। ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਉਹ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਜੀ, ਉਹ ਸਭ ਪਰਮਾਤਮਾ ਦੀ ਦੇਣ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ। ਤੇ ਇਸ ਲਈ ਮੈਂ ਤਾਂ ਇਹੀ ਕਹੂੰਗਾ ਜੀ ਕਿ ਬੱਚੇ ਵਾਕਈ ਰੱਬ ਰੂਪ ਹੁੰਦੇ ਆ ਜੀ, ਤੇ ਪਰਮਾਤਮਾ ਇਹਨਾਂ 'ਚ ਵੱਸਦਾ ਹੈ ਜੀ।